ਜੀਵਨ ਜਾਚ ਕੇਂਦਰ ਹੀ ਹੈ ਆਪਣਾ, ਕਿਉਂਕਿ ਗੁਰਬਾਣੀ ਜੀਵਨ ਜਾਚ ਸਿਖਾਉਂਦੀ ਹੈ। ਸਤਿਗੁਰ ਦੀ ਬਾਣੀ ਅਨੁਸਾਰ ਗੁਰਮੁਖ ਜੀਵਨ ਜੀਉਂਦੇ ਨੇ। ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀ ਹੈ। ਸੋ ਇਸ ਵਾਸਤੇ ਆਪਾਂ ਹੁਣ ਬਾਈ ਮਾਰਚ ਤੋਂ ਇਕੱਤੀ ਮਾਰਚ ਤੱਕ ਜੀਵਨ ਜਾਚ ਸਿਮਰਨ ਅਭਿਆਸ ਸਮਾਗਮ ਰੱਖਿਆ ਹੋਇਆ ਹੈ, ਜਿਹਦਾ ਤੁਹਾਨੂੰ ਗੁਰਮੁਖ ਸਾਰਾ ਸਮਾਂ ਸਾਰਣੀ ਦੱਸਣਗੇ। ਉਹਦੇ ਅਨੁਸਾਰ ਤੁਸੀਂ ਸੰਗਤ ਵਿੱਚ ਆਉਣਾ ਹੈ, ਲਾਹਾ ਖੱਟਣਾ ਹੈ, ਕੋਸ਼ਿਸ਼ ਕਰਨੀ ਹੈ। ਜੇ ਤੁਸੀਂ ਸਾਰਾ ਸਮਾਗਮ ਅਟੈਂਡ ਕਰੋ ਤਾਂ ਲਾਹਾ ਪ੍ਰਾਪਤ ਹੋਏਗਾ, ਕਿਉਂਕਿ ਰਿਹਾਇਸ਼ ਦਾ, ਰਹਿਣ ਸਹਿਣ ਦਾ ਸਾਰਾ ਆਪਣਾ ਪ੍ਰਬੰਧ ਹੈ। ਵੱਧ ਚੜ੍ਹ ਕੇ ਹੋਰ ਵੀ ਗੁਰਮੁਖਾਂ ਨੂੰ ਨਾਲ ਲੈ ਕੇ ਆਓ, ਕਿਉਂਕਿ ਇਹ ਹੁਣ ਆਪਾਂ ਨੂੰ ਹੀ ਕਰਨਾ ਪੈਣਾ ਹੈ। ਗੁਰਸਿੱਖਾਂ ਦੀ ਡਿਊਟੀ ਹੈ ਗੁਰਬਾਣੀ ਦਾ ਪ੍ਰਚਾਰ ਕਰਨਾ। ਅਸੀਂ ਕਿਸੇ ਵੱਲ ਵੇਖਦੇ ਰਵਾਂਗੇ, ਉਹ ਸਾਡੇ ਤੱਕ ਪਹੁੰਚਣਗੇ ਨਹੀਂ। ਇਸ ਵਾਸਤੇ ਮਹਾਰਾਜ ਕਹਿੰਦੇ ਨੇ, ਜਿਹੜੇ ਗੁਰਸਿੱਖ ਹੁੰਦੇ ਨੇ ਉਹ ਗੁਰੂ ਦਾ ਮੁਖ ਬਣਦੇ ਨੇ, ਤੇ ਗੁਰੂ ਦਾ ਮੁਖ ਬਣ ਕੇ ਗੁਰੂ ਦੀ ਗੱਲ ਨੂੰ ਘਰ ਘਰ ਦੇ ਵਿੱਚ ਪਹੁੰਚਾਉਂਦੇ ਨੇ। ਆਪਾਂ ਆਪ ਵੀ ਜੀਵਨ ਦੀ ਜਾਚ ਸਿੱਖਣੀ ਹੈ, ਗੁਰੂ ਦੇ ਮੱਤ ਦੇ ਧਾਰਨੀ ਬਣਨਾ ਹੈ, ਤੇ ਆਪਣੇ ਨਾਲ ਇੱਕ ਇੱਕ ਦੋ ਦੋ ਗੁਰਮੁਖਾਂ ਨੂੰ ਹੋਰਨਾਂ ਨੂੰ ਦੱਸਣਾ ਹੈ, ਸਿਖਾਉਣਾ ਹੈ, ਸੰਗਤ ਵਿੱਚ ਲੈ ਕੇ ਆਉਣਾ ਹੈ। ਤੇ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਹੁਕਮ ਹੈ, ਨਾਨਕ ਧੂੜ ਮੰਗੇ ਤਿਸ ਗੁਰਸਿੱਖ ਕੀ ਜੋ ਆਪ ਜਪੈ ਅਵਰੇ ਨਾ। ਇਸ, ਇਸ ਮਿਸ਼ਨ ਤੇ ਆਪਾਂ ਕੰਮ ਕਰਨਾ ਹੈ।